ਤਾਂ ਡਾਕਟਰ ਸੋਫਤ ਦੇ ਕਲੀਨਿਕ ਤੇ ਮੌਜੂਦ ਹਾਂ, ਅ, ਹੋਰ ਇੱਥੇ ਪੇਸ਼ੈਂਟਸ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਸਵਾਗਤ ਹੈ ਜੀ ਤੁਹਾਡਾ। ਤੁਹਾਡਾ ਨਾਮ ਕੀ ਹੈ?
ਨੀਤੂ ਜੀ।
ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ?
ਤਰਨ ਤਾਰਨ ਤੋਂ।
ਤਰਨ ਤਾਰਨ ਤੋਂ ਤੁਸੀਂ ਆਏ ਹੋ। ਤਾਂ ਇਸ ਕਲੀਨਿਕ ਦੇ ਬਾਰੇ ਤੁਹਾਨੂੰ ਪਤਾ ਕਿਵੇਂ ਲੱਗਿਆ? ਕਿਸੇ ਨੇ ਦੱਸਿਆ ਜਾਂ ਐਡ ਦੇਖੀ ਸੀ?
ਇਹ ਐਡ ਦੇਖੀ ਜੀ।
ਠੀਕ ਹੈ। ਤੇ ਜਦੋਂ ਤੁਸੀਂ ਇੱਥੇ ਆਏ ਹੋ, ਤੁਹਾਡਾ ਟ੍ਰੀਟਮੈਂਟ ਹੋਇਆ ਹੈ, ਤਾਂ ਅ, ਜੋੜੇ ਬੱਚੇ ਹੋਏ ਨੇ ਤੁਹਾਡੇ ਇਹ?
ਹਾਂਜੀ ਜੀ।
ਤੇ ਕਿਵੇਂ ਦਾ ਟ੍ਰੀਟਮੈਂਟ ਇੱਥੇ ਰਿਹਾ ਹੈ? ਕਿਵੇਂ ਦਾ ਸਟਾਫ ਦਾ ਬਿਹੇਵੀਅਰ ਸੀ? ਕਿਵੇਂ ਉਹਨਾਂ ਨੇ ਟ੍ਰੀ- ਤੁਹਾਡਾ ਟ੍ਰੀਟਮੈਂਟ ਕੀਤਾ, ਜਾਂ ਕੋਈ ਅ, ਪਹਿਲਾਂ ਤੁਸੀਂ ਕਿਤੇ ਹੋਰ ਟਰਾਈ ਕੀਤਾ ਸੀ?
ਨਹੀਂ ਜੀ, ਅਸੀਂ ਇੱਥੇ ਹੀ ਆਏ, ਸਾਨੂੰ ਬਹੁਤ ਵਧੀਆ ਟ੍ਰੀਟਮੈਂਟ ਮਿਲਿਆ।
ਠੀਕ ਹੈ।
ਹਾਂਜੀ।
ਡਰ ਹੋਵੇ ਤੁਹਾਡੇ ਮਨ ਦੇ ਵਿੱਚ ਜਾਂ ਇਹਨਾਂ ਨੇ ਕੋਈ ਗੱਲ ਕੀਤੀ ਹੋਵੇ?
ਹਾਂਜੀ, ਹੈ ਸੀ ਮਨ 'ਚ ਡਰ, ਬਟ ਨਹੀਂ, ਇਹੋ ਜਿਹਾ ਕੁਛ ਨਹੀਂ ਹੋਇਆ।
ਯਾਨੀ ਕਿ ਇਹਨਾਂ ਦੇ ਗੱਲ ਕਰਨ ਦਾ ਤਰੀਕਾ ਤੁਹਾਨੂੰ ਠੀਕ ਲੱਗਿਆ ਕਿ ਵੀ ਉਹਨਾਂ ਨੇ ਸਾਰਾ ਮਨ ਡਰ ਚੋਂ ਕੱਢਿਆ ਤੁਹਾਡੇ ਨੂੰ?
ਹਾਂਜੀ, ਸਾਰਾ ਮਨ 'ਚੋਂ ਕੱਢ ਦਿੱਤਾ ਜੀ।
ਠੀਕ ਹੈ। ਤੇ ਜਦੋਂ ਦੇ ਹੋਏ ਨੇ, ਕੋਈ ਤੁਹਾਨੂੰ ਦਿੱਕਤ, ਕੋਈ ਪਰੇਸ਼ਾਨੀ ਆਈ ਹੋਵੇ?
ਨਹੀਂ, ਕੋਈ ਪਰੇਸ਼ਾਨੀ ਨਹੀਂ।
ਜਦੋਂ ਇਹਨਾਂ ਤੋਂ ਪਹਿਲਾਂ ਦਾ ਸੀ ਤਾਂ ਪਰਿਵਾਰ ਦੇ ਵਿੱਚ ਮਾਹੌਲ ਕਿਵੇਂ ਦਾ ਸੀਗਾ? ਤੁਹਾਡੇ ਕੋਲ ਹੁਣ ਹੋਏ ਨੇ ਤਾਂ ਹੁਣ ਪਰਿਵਾਰ ਦੇ ਵਿੱਚ ਕੋਈ ਮਾਹੌਲ ਬਦਲਿਆ ਤੁਹਾਨੂੰ ਲੱਗਦਾ ਹੁਣ?
ਹੁਣ ਸਾਡੇ ਵਿਹੜੇ 'ਚ ਖੁਸ਼ੀਆਂ ਆ ਗਈਆਂ, ਮਾਹੌਲ ਤਾਂ ਬਦਲੂਗਾ ਹੀ।
ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਇਹ ਤੰਦਰੁਸਤ ਰਹਿਣ ਬੱਚੇ, ਅੱਗੇ ਤਾਂ ਇਹਨਾਂ ਨੂੰ ਲੰਮੀ ਉਮਰ ਮਿਲੇ। ਤੇ ਡਾਕਟਰ ਸੋਫਤ ਦੇ ਕਲੀਨਿਕ ਤੋਂ ਇਹ ਸਾਰਾ ਜੋ ਤੁਸੀਂ ਦੇਖਦੇ ਹੋ ਕਿ ਪਰਿਵਾਰਾਂ ਨੂੰ ਖੁਸ਼ੀਆਂ ਮਿਲ ਰਹੀਆਂ ਨੇ, ਤੇ ਤੁਸੀਂ ਵੀ ਇੱਕ ਵਾਰ ਇੱਥੇ ਆ ਕੇ ਆਪਣਾ ਇਲਾਜ ਕਰਵਾ ਸਕਦੇ ਹੋ। ਜੇ ਇਲਾਜ ਨਹੀਂ ਕਰਵਾਉਣਾ ਤਾਂ ਪਹਿਲਾਂ ਪੁੱਛਗਿੱਛ ਜ਼ਰੂਰ ਕਰਵਾ ਸਕਦੇ ਹੋ।